ਮੰਤਰੀ ਮੰਡਲ ਦੇ ਵਿਸਥਾਰ ਦੀ ਜਦੋਂ ਗੱਲ ਤੁਰੀ ਤੇ ਵੱਡੀਆਂ ਦੋ ਖਬਰਾਂ ਸਾਹਮਣੇ ਆਈਆਂ। ਇੱਕ ਤਾਂ ਸਭ ਨੂੰ ਲੋਕਾਂ ਨੂੰ ਪਹਿਲਾਂ ਹੀ ਪਤਾ ਸੀ ਕਿ Sanjeev Arora ਐਮਐਲਏ ਤੋਂ ਮੰਤਰੀ ਬਣਨਗੇ, ਸਹੁੰ ਵੀ ਉਹਨਾਂ ਨੇ ਚੁੱਕ ਲਈ, ਪਰ ਨਾਲ ਹੀ ਇੱਕ ਮੰਤਰੀ ਨੂੰ ਝਟਕੇ ਦੀ ਖਬਰ ਆ ਰਹੀ ਹੈ। ਉਹ ਕੌਣ ਨੇ? Kuldeep Singh Dhaliwal। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਆ ਭੁੱਲਰ ਸਾਹਿਬ, aam aadmi party ਜਦੋਂ ਫੈਸਲੇ ਲੈਂਦੀ ਹੈ ਤੇ ਇੱਕਦਮ ਜਿਹੜੇ ਸਰਪ੍ਰਾਈਜ਼ ਕਰਨ ਵਾਲੇ ਫੈਸਲੇ ਵੀ ਕਾਫੀ ਪਹਿਲਾਂ ਵੀ ਲਏ ਗਏ, ਪਰ ਅੱਜ ਦਾ ਜਿਹੜਾ ਦਿਨ ਖਾਸ ਹੈ ਉਹ ਕਿਸ ਦੇ ਲਈ ਖੁਸ਼ੀਆਂ ਖੇੜਿਆਂ ਵਾਲਾ ਹੈ ਤੇ ਕਿਸ ਦੇ ਲਈ ਝਟਕੇ ਵਾਲਾ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਗਰ ਜੋ ਸਰਕਾਰ ਦੇ ਜਾਣਕਾਰ ਦੱਸਦੇ ਨੇ ਕਿ ਜਿਹੜੇ ਕੈਬਨਿਟ ਮੰਤਰੀ Kuldeep Singh Dhaliwal, ਉਹਨਾਂ ਦੀ ਜਿਹੜੀ ਛੁੱਟੀ ਕਰ ਦਿੱਤੀ ਗਈ ਆ ਔਰ ਲੁਧਿਆਣੇ ਦੇ ਵਿੱਚ ਪਹਿਲਾ ਜਿਹੜਾ ਮੰਤਰੀ ਮਿਲਿਆ, ਕਿਉਂਕਿ ਕਰੀਬ ਚਾਲੀ ਮਹੀਨਿਆਂ ਦੀ ਸਰਕਾਰ ਹੋਣ ਵਾਲੀ ਆ ਤੇ ਇਸ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਕੋਈ ਮੰਤਰੀ ਨਹੀਂ, ਤੇ ਉਹ Sanjeev Arora ਦੇ ਰੂਪ ਦੇ ਵਿੱਚ ਲੁਧਿਆਣਾ ਦੇ ਵਾਸੀਆਂ ਨੂੰ Sanjeev Arora ਬਤੌਰ ਕੈਬਨਿਟ ਮੰਤਰੀ ਮਿਲੇ ਨੇ। ਰਹੀ ਗੱਲ Kuldeep Singh Dhaliwal, Kuldeep Singh Dhaliwal ਜੋ ਅਜਨਾਲਾ ਤੋਂ ਪਹਿਲੀ ਦਫਾ ਐਮਐਲਏ ਬਣੇ ਨੇ ਤੇ ਉਹਨਾਂ ਨੂੰ ਵੀ ਅੱਜ ਮੰਤਰੀ ਮੰਡਲ ਚੋਂ ਬਾਹਰ ਦਾ ਰਾਸਤਾ ਦਿਖਾ ਦਿੱਤਾ। ਹੁਣ ਵਜ੍ਹਾ ਕੀ ਹੈ? ਜੇ ਕਿਸੇ ਮੰਤਰੀ ਨੂੰ ਮੰਤਰੀ ਮੰਡਲ ਚੋਂ ਦੀ ਛੁੱਟੀ ਕੀਤੀ ਜਾਂਦੀ ਹੈਗੀ ਹੈ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ ਕਿ ਪਰਫਾਰਮੈਂਸ ਜਾਂ ਕੋਈ ਸ਼ਿਕਾਇਤਾਂ ਜਾਂ ਫਿਰ ਸਰਕਾਰ ਦੇ ਕਹਿਣੇ ਤੋਂ ਬਾਹਰ ਜਾਂ ਦਿੱਲੀ ਵਾਲਿਆਂ ਦੇ ਕਹਿਣੇ ਤੋਂ ਬਾਹਰ ਜਾਂ ਫਿਰ ਮੁੱਖ ਮੰਤਰੀ ਦੇ ਨਾਲ ਨਹੀਂ ਬਣਦੀ। ਇਹ ਚਾਰ ਪੰਜ ਪਹਿਲੂ ਆ, ਲੋਕ ਫਿਰ ਵਿਚਾਰ ਚਰਚਾ ਕਰਦੇ ਨੇ ਕਿ ਆਖਰ ਵਜ੍ਹਾ ਕੀ ਹੋ ਸਕਦੀ ਕਿ Kuldeep Singh Dhaliwal, ਹਾਲਾਂਕਿ Kuldeep Singh Dhaliwal ਔਰ ਮੁੱਖ ਮੰਤਰੀ ਦੇ ਬਹੁਤ ਹੀ ਗੂੜ੍ਹੀ ਪੁਰਾਣੀ ਸਾਂਝ ਆ, ਕਿਉਂਕਿ Kuldeep Singh Dhaliwal ਹੋਣੀ ਜਦੋਂ ਹਾਸ਼ਮ ਸ਼ਾਹ ਜਿਹੜੇ ਅੰਮ੍ਰਿਤਸਰ ਦੇ ਵਿੱਚ ਮੇਲਾ ਕਰਵਾਉਂਦੇ ਰਹੇ ਨੇ ਤੇ ਉਦੋਂ ਦੀ bhagwant mann ਸਾਹਿਬ ਔਰ ਕੁਲਦੀਪ ਧਾਲੀਵਾਲ ਸਾਹਿਬ ਵਿਚਕਾਰ ਜਿਹੜੀ ਦੋਸਤੀ ਚੱਲਦੀ ਆ ਰਹੀ ਆ।
ਜੀ
ਔਰ ਕੁਲਦੀਪ ਸਿੰਘ ਧਾਲੀਵਾਲ ਨੂੰ ਜਦੋਂ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ, ਉਹਨੂੰ ਐਜ਼ ਏ ਟਰਬਲ ਸ਼ੂਟਰ ਦੇ ਤੌਰ ਤੇ ਵੀ ਦੇਖਿਆ ਜਾਂਦਾ। ਬਹੁਤ ਸਾਰੇ ਮਸਲਿਆਂ ਦੇ ਵਿੱਚ ਉਹਨਾਂ ਨੂੰ ਕਮੇਟੀਆਂ ਵਿੱਚ ਪਾਇਆ ਜਾਂਦਾ ਰਿਹਾ। ਜੇ ਕਾਂਗਰਸ ਪਾਰਟੀ ਨੂੰ ਘੇਰਨਾ ਜਾਂ ਅਕਾਲੀਆਂ ਨੂੰ ਘੇਰਨਾ ਕਿ ਤਾਂ ਸਭ ਤੋਂ ਜਿਹੜਾ ਵਾ ਉਹ ਵਰਤੇ ਕੌਣ ਸੀ? ਉਹ ਕੁਲਦੀਪ ਸਿੰਘ ਧਾਲੀਵਾਲ।
ਜੀ।
ਜਿੱਦਣ ਬਿਕਰਮ ਸਿੰਘ ਮਜੀਠੀਆ ਫੜੇ ਗਏ ਨੇ, ਸਭ ਤੋਂ ਪਹਿਲੀ ਪ੍ਰੈਸ ਕਾਨਫਰੰਸ Kuldeep Singh Dhaliwal ਨੇ ਕੀਤੀ ਸੀ। ਪਰ Kuldeep Singh Dhaliwal ਨੂੰ ਟਾਈਮ ਟੂ ਟਾਈਮ ਜਿਹੜੇ ਨੇ ਉਹ ਪੰਜਾਬ ਸਰਕਾਰ ਵੱਲੋਂ ਜਾਂ ਦਿੱਲੀ ਹਾਈ ਕਮਾਂਡ ਵੱਲੋਂ ਜਾਂ ਝਟਕੇ ਜਿਹੜੇ ਉਹ ਮਿਲਦੇ ਰਹੇ ਨੇ। ਪਹਿਲਾਂ ਇਹਨਾਂ ਕੋਲ ਸਭ ਤੋਂ ਮਹੱਤਵਪੂਰਨ ਜਿਹੜਾ ਮਹਿਕਮਾ ਹੁੰਦਾ ਸੀ ਉਹ ਰੂਰਲ ਡਿਵੈਲਪਮੈਂਟ ਹੁੰਦਾ ਸੀ, ਜਿਹਦੇ 'ਚ ਇਹਨਾਂ ਨੇ ਬਹੁਤ ਵੱਡੇ ਵੱਡੇ ਕੀ ਨਾ ਗੱਲਾਂ ਵੀ ਕੀਤੀਆਂ, ਕੁਝ ਗੱਲਾਂ ਉਹਨਾਂ ਦੀਆਂ ਗੱਪਾਂ ਵੀ ਸਾਬਤ ਹੋਈਆਂ, ਕੁਝ ਸ਼ੋਸ਼ੇ ਵੀ ਸਾਬਤ ਹੋਏ ਕਿ ਅਸੀਂ ਸੁੱਖ ਵਿਲਾਸ ਢਾਹ ਦੇਣਾ, ਅਸੀਂ ਉੱਥੇ ਸਵਿਮਿੰਗ ਪੂਲ ਬਣਾ ਦੇਣਾ, ਅਸੀਂ ਉੱਥੇ ਉਹਨੂੰ ਰੈਂਟ ਤੇ ਦਿਆ ਕਰਾਂਗੇ, ਉੱਥੇ ਹੀ ਹੋਟਲ ਚਾੜਿਆ ਕਰਾਂਗੇ।
ਜੀ
ਇਦਾਂ ਦੇ ਜਿਹੜੇ ਸ਼ੋਸ਼ੇ ਨੇ ਉਹ ਸਾਰੇ ਫਲਾਪ ਹੋਏ ਸੀ ਔਰ ਉਹਨਾਂ ਦੀ ਗੱਲ ਦੇ ਵਿੱਚ ਕੋਈ ਵਜਨ ਨਹੀਂ ਸੀ।
ਜੀ
ਫਿਰ ਉਹਨਾਂ ਦਾ ਜਿਹੜਾ ਮਹਿਕਮਾ ਰੂਰਲ ਡਿਵੈਲਪਮੈਂਟ ਖੋਹ ਕੇ ਫਿਰ ਕੁਲਦੀਪ ਸਿੰਘ ਉਹ ਕੁਲਦੀਪ ਸਿੰਘ ਧਾਲੀਵਾਲ ਕੋਲੋਂ ਖੋਹ ਕੇ ਫਿਰ ਲਾਲਜੀਤ ਸਿੰਘ ਭੁੱਲਰ ਹੋਣਾ ਦਿੱਤਾ ਗਿਆ ਸੀ।
ਜੀ
ਫਿਰ ਲਾਲਜੀਤ ਭੁੱਲਰ ਹੋਣਾ ਤੋਂ ਜਿਹੜਾ ਮਹਿਕਮਾ ਗਾਂਹ ਫਿਰ ਜਦੋਂ ਛੇਵਾਂ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਹੋਇਆ, ਉਹ ਫਿਰ ਮੁੰਡੀਆਂ ਸਾਹਿਬ ਨੂੰ ਦਿੱਤਾ ਗਿਆ ਸੀ।
ਜੀ
ਹੁਣ ਰਹੀ ਗੱਲ ਇੱਕ, ਤੁਹਾਨੂੰ ਯਾਦ ਹੋਏਗਾ ਬੜੀ ਚਰਚਾ ਹੈ ਕਿ ਇਹਨਾਂ ਕੋਲ ਇੱਕ ਅਜਿਹਾ ਮਹਿਕਮਾ ਹੈ ਸ਼ਿਕਾਇਤ ਵਾ ਜਿਹਦਾ ਕੋਈ ਡਿਪਾਰਟਮੈਂਟ ਨਹੀਂ ਹੈਗਾ ਤੇ ਬਿਨਾਂ ਮਹਿਕਮੇ ਤੋਂ ਇਹ ਪੰਜ ਛੇ ਮਹੀਨੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕੰਮ ਕਰਦੇ ਰਹੇ ਹੈਗੇ।
ਜੀ ਜੀ
ਮਹਿਕਮਾ ਹੈ ਨਹੀਂ ਸੀ ਤੇ ਮਹਿਕਮੇ ਦੇ ਮੰਤਰੀ ਬਣਾ ਦਿੱਤੇ ਗਏ ਨੇ।
ਹੂੰ
ਉਹ ਵੀ ਬੜਾ ਚਰਚਾ ਦੇ ਵਿੱਚ ਸਰਕਾਰ ਨੂੰ ਬੜਾ ਬੈਕ ਯੂ ਟਰਨ ਲੈਣਾ ਪਿਆ ਸੀ, ਮੰਤਰੀ ਨੇ ਆਪਣੀ ਆਪ ਵੀ ਉਹਨੇ ਫਜ਼ੀਹਤ ਸਮਝੀ ਸੀ।
ਹੂੰ ਜੀ
ਹੁਣ ਇਹਨਾਂ ਕੋਲ ਇੱਕੋ ਮਹਿਕਮਾ ਰਹਿ ਗਿਆ ਸੀ ਐਨ ਆਰ ਆਈ, ਉਹ ਵੀ ਦੱਸਿਆ ਜਾ ਰਿਹਾ ਕਿ ਐਨ ਆਰ ਆਈ ਮਹਿਕਮਾ ਵੀ ਜਿਹੜਾ ਜਿਹੜਾ ਵਾ ਉਹ ਨਵੇਂ ਮੰਤਰੀ ਜਿਹੜੇ Sanjeev Arora ਉਹਨਾਂ ਨੂੰ ਦਿੱਤਾ ਜਾ ਸਕਦਾ।
ਜੀ
ਹਾਲਾਂਕਿ ਸ਼ਾਮ ਤੱਕ ਜਿਹੜੇ ਮੰਤਰੀ ਮੰਡਲ ਦੇ ਜਿਹੜੇ ਮੰਤਰੀ ਨੇ ਉਹਨਾਂ ਦੇ ਮਹਿਕਮੇ ਬਦਲੇ ਜਾ ਸਕਦੇ ਨੇ, ਖੇਤੀਬਾੜੀ ਮਹਿਕਮਾ ਕਿਸੇ ਨੂੰ ਹੋਰ, ਐਕਸਾਈਜ਼ ਕਿਸੇ ਨੂੰ ਹੋਰ, ਇੰਡਸਟਰੀ ਕਿਸੇ ਹੋਰ, ਇਦਾਂ ਦੇ ਮਹਿਕਮੇ ਜਿਹੜੇ ਵੰਡੇ ਜਾ ਸਕਦੇ ਦੁਬਾਰਾ, ਕਿਉਂਕਿ Sanjeev Arora ਦਾ ਮਹਿਕਮਾ ਦੇਣੇ ਨੇ ਤੇ ਉਹ ਕਿਸੇ ਕੋਲੋਂ ਵਾਪਸ ਲੈਣੇ ਪੈਣਗੇ।
ਜੀ।
ਹੁਣ ਸਵਾਲ ਹੈ ਕਿ ਕੁਲਦੀਪ ਕੁਲਦੀਪ ਸਿੰਘ ਧਾਲੀਵਾਲ ਹੀ ਟਾਰਗੇਟ ਤੇ ਕਿਉਂ ਹੋਇਆ?
ਪਰ ਦਿਲਚਸਪ ਗੱਲ ਇੱਥੇ ਭੁੱਲਰ ਸਾਹਿਬ ਇਹ ਹੈ, ਦਿਲ ਦਿਲਚਸਪ ਗੱਲ ਇਹ ਹੈ ਜੀ ਇੱਥੇ ਕਿ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਦੇ ਮਹਿਕਮੇ ਵਾਪਸ ਲੈਣ ਦੀ ਗੱਲ ਤੁਰੀ ਹੈ, ਉਹ ਤਾਂ ਇਸ ਵਕਤ ਸਰਕਾਰ ਦੇ ਲਈ ਫੰਡ ਮੰਗਣ ਦੇ ਲਈ ਦਿੱਲੀ ਗਏ ਹੋਏ ਆ।
ਹਾਲਾਂਕਿ ਉਹ ਅਕਾਲੀਆਂ ਨੂੰ ਲੈ ਕੇ ਬੜਾ ਖੁੱਲਦੇ ਰਹੇ, ਬਿਕਰਮ ਸਿੰਘ ਮਜੀਠੀਆ ਲੈ ਕੇ ਬੜੇ ਅਟੈਕ ਕਰਦੇ ਰਹੇ।
ਮੰਤਰੀ ਮੰਡਲ ਦੇ ਵਿੱਚੋਂ ਹੀ ਨੁਮਾਇੰਦਗੀ ਕਰਦੇ ਹੋਇਆਂ ਉਹ ਕੇਂਦਰੀ ਮੰਤਰੀ ਤੋਂ ਫੰਡ ਲੈ ਰਹੇ ਨੇ ਕਿ ਸੁਰੱਖਿਆ ਭਾਰਤ ਦੀ ਜਿਹੜੀ ਹੈਗੀ ਆ, ਭਾਰਤ ਪਾਕਿਸਤਾਨ ਸਰਹੱਦ, ਪੰਜਾਬ ਦੀ ਰਾਵੀ ਵਾਲਾ ਪਾਸਾ ਜਾਂ ਹੜ੍ਹਾਂ ਦੀ ਮਾਰ ਪੈਂਦੀ ਹੈ, ਫੰਡ ਮਿਲਣੇ ਚਾਹੀਦੇ। ਇੱਕ ਪਾਸੇ ਤੋਂ ਸਰਕਾਰ ਦੀ ਨੁਮਾਇੰਦਗੀ ਕਰ ਰਹੇ ਆ ਅੱਜ।
ਦੇਖੋ, ਸਭ ਤੋਂ ਵੱਡੀ ਗੱਲ ਇਹ aam aadmi party, aam aadmi party ਦੇ ਵਿੱਚ ਕੁਝ ਵੀ ਹੋ ਸਕਦਾ। ਇੱਥੇ ਤੇ ਐਮਐਲਏ ਨੂੰ ਰਾਜ ਸਭਾ ਮੈਂਬਰ ਬਣਾਇਆ ਜਾ ਸਕਦਾ, ਰਾਜ ਸਭਾ ਦੇ ਮੈਂਬਰ ਨੂੰ ਐਮਐਲਏ ਲੜਾ ਕੇ ਤੇ ਮੰਤਰੀ ਵੀ ਬਣਾਇਆ ਜਾ ਸਕਦਾ। ਇੱਥੇ ਕੁਝ ਵੀ ਹੋ ਸਕਦਾ ਗਾ aam aadmi party ਦੇ ਵਿੱਚ। ਆਮ ਆਮ ਆਦਮੀ ਪਾਰਟੀ ਕੁਝ ਵੀ ਕਰ ਸਕਦੀ ਤੇ ਕੁਝ ਵੀ ਯੂ ਟਰਨ ਲੈ ਸਕਦੀ ਹੈਗੀ ਆ।
ਜੀ
ਹੁਣ ਦੇਖੋ, ਬਤੌਰ ਮੰਤਰੀ ਉਹ ਦਿੱਲੀ ਦੇ ਵਿੱਚ ਗਏ ਨੇ, ਮੀਟਿੰਗ ਕਰਨ ਗਏ ਨੇ, ਤੇ ਉਹ ਮੀਟਿੰਗ ਕਰਦੇ ਕਰਦੇ ਪਿੱਛੋਂ ਉਹਨਾਂ ਕੋਲ ਝੰਡੀ ਵਾਲੀ ਕਾਰ ਹੀ ਖੋਹ ਲਈ ਹੈਗੀ ਨਾ।
ਜੀ
ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਹੁਣ ਸਵਾਲ ਹੈ ਕਿ ਸਿਰਫ ਕੁਲਦੀਪ ਸਿੰਘ ਧਾਲੀਵਾਲ ਦੀ ਪਰਫਾਰਮੈਂਸ ਮਾੜੀ ਜਾਂ ਬਾਕੀਆਂ ਦੀ? ਇਹਨਾਂ ਖਿਲਾਫ ਕੀ ਸ਼ਿਕਾਇਤਾਂ ਆ ਰਹੀਆਂ ਜਾਂ ਇਹ ਕੀ ਹਾਈ ਕਮਾਂਡ ਦੇ ਕਹਿਣ ਤੇ ਨਹੀਂ ਚੱਲ ਰਹੀ? ਇਹ ਤਾਂ ਹੁਣ ਕੁਲਦੀਪ ਸਿੰਘ ਧਾਲੀਵਾਲ ਹੀ ਕਹਿ ਸਕਦੇ। ਜੇ ਉਹਨਾਂ ਨੂੰ ਮੀਡੀਆ ਗੱਲਬਾਤ ਕਰੂਗਾ ਤਾਂ ਉਹ ਕਹੂਗਾ ਮੈਂ ਤੇ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਮੈਨੂੰ ਤੇ ਮੰਤਰੀ ਮੰਡਲ ਦੀ ਕੋਈ ਭੁੱਖ ਵੀ ਨਹੀਂ ਸੀ, ਮੈਂ ਤੇ ਕਦੀ ਸੋਚਿਆ ਵੀ ਨਹੀਂ, ਇਦਾਂ ਦੀਆਂ ਗੱਲਾਂ ਕਹਿ ਕੇ ਟਾਲ ਦੇਣਗੇ।
ਜੀ।
ਪਰ ਰਹੀ ਗੱਲ ਕਿ ਚਰਚਾ ਸੀ ਕਿ ਜਿਹੜੇ ਦੋ ਮੰਤਰੀ ਹੋਰ ਵੀ ਨਵੇਂ ਚਿਹਰੇ ਦਿੱਤੇ ਜਾ ਸਕਦੇ ਨੇ, ਇਹ ਵੀ ਚਰਚਾ ਸੀ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮੰਤਰੀ ਮੰਡਲ ਸ਼ਾਮਲ ਕੀਤਾ ਜਾ ਸਕਦਾ ਜਾਂ ਹੋਰਾਂ ਨੂੰ ਸ਼ਾਮਲ ਕੀਤਾ ਜਾ ਸਕਦਾ, ਲੇਕਿਨ ਅੱਜ ਕੱਲ੍ਹ Sanjeev Arora ਨੂੰ ਹੀ ਮੰਤਰੀ ਬਣਾਇਆ ਗਿਆ ਕਿਉਂਕਿ ਉਹ arvind kejriwal ਨੇ ਉਹ ਗਰੰਟੀ ਦਿੱਤੀ ਸੀ।
ਜੀ।
ਹੁਣ ਹਾਲਾਂਕਿ ਸੰਵਿਧਾਨ ਮੁਤਾਬਕ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਮੇਤ ਅਠਾਰਾਂ ਮੰਤਰੀ ਬਣ ਸਕਦੇ ਹੈਗੇ ਨੇ।
ਜੀ।
ਫਿਲਹਾਲ ਜਿਹੜੇ ਨੇ ਸੋਲਾਂ ਮੰਤਰੀ ਨੇ ਮੁੱਖ ਮੰਤਰੀ bhagwant mann ਸਮੇਤ, ਦੋ ਅਹੁਦੇ ਖਾਲੀ ਨੇ। ਹੁਣ ਦੋ ਅਹੁਦੇ ਕਦੋਂ ਭਰਨਗੇ? ਕਿਉਂਕਿ ਹੁਣ ਤੱਕ ਤੇ ਤਿੰਨਾਂ ਸਾਲਾਂ ਦੀ ਸਰਕਾਰ ਦੇ ਵਿੱਚ ਸੱਤ ਵਾਰਾਂ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਹੋ ਚੁੱਕਾ ਤੇ ਹਾਲੇ ਤੱਕ ਅਠਾਰਾਂ ਮੰਤਰੀ ਨਹੀਂ ਭਰੇ ਗਏ।
ਜੀ
ਮਤਲਬ ਜਾਂ ਦੋ ਨਵਿਆਂ ਦੀ ਜਿਹੜੀ ਆ ਐਂਟਰੀ ਹੋਏਗੀ ਜਾਂ ਫਿਰ ਇੱਕ ਦੋ ਜਾਣਿਆਂ ਦੀ ਹੋਰ ਛੁੱਟੀ ਹੋਏਗੀ। ਪਰ ਇਹ ਹੈ ਕਿ ਅੰਮ੍ਰਿਤਸਰ ਦੇ ਵਿੱਚ ਗੱਲ ਕੀਤੀ ਹੋਵੇ ਤੇ ਦੋ ਮੰਤਰੀ ਸਨ, ਇੱਕ ਹਰਭਜਨ ਸਿੰਘ ਈਟੀਓ, ਇੱਕ ਕੁਲਦੀਪ ਸਿੰਘ ਧਾਲੀਵਾਲ
ਜੀ
ਸਨ। ਜਿਹੜੇ ਲਾਲਜੀਤ ਭੁੱਲਰ ਗੁਰਦਾਸਪੁਰ ਪਠਾਨਕੋਟ ਤੋਂ ਗੱਲ ਕੀਤੀ ਜਾਵੇ ਤਾਂ ਉੱਥੋਂ ਲਾਲਚੰਦ ਕਟਾਰੂਚੱਕ, ਜਲੰਧਰ ਤੋਂ ਸੀ ਬਲਕਾਰ ਸਿੰਘ, ਉਹਦੀ ਅਸਤੀਫਾ ਲੈ ਲਿਆ ਗਿਆ ਤੇ ਉੱਥੇ ਜਿਹੜੇ ਨੇ ਉਹ ਮਹਿੰਦਰ ਭਗਤ ਨੂੰ ਬਣਾਇਆ ਗਿਆ।
ਜੀ। ਜੀ
ਮਤਲਬ ਹੁਣ ਤੱਕ ਪੰਜਾਬ ਸਰਕਾਰ ਦੇ ਅੱਠ ਜਿਹੜੇ ਮੰਤਰੀ ਨੇ ਉਹ ਐਕਸ ਮੰਤਰੀ ਹੋ ਚੁੱਕੇ ਨੇ, ਜਿਹਦੇ 'ਚ ਸਿਹਤ ਮੰਤਰੀ ਵਿਜੇ ਸਿੰਗਲਾ, ਫਿਰ ਚੇਤਨ ਸਿੰਘ ਜੌੜੇ ਮਾਜਰਾ ਲਾ ਲਓ, ਫਿਰ ਅਨਮੋਲ ਗਗਨ ਮਾਨ ਲਾ ਲਓ, ਹਨਾ, ਫਿਰ ਫੌਜਾ ਸਿੰਘ ਸਰਾਰੀ ਲਾ ਲਓ, ਬਲਕਾਰ ਸਿੰਘ ਲਾ ਲਓ।
ਜੀ ਜੀ, ਹੂੰ ਜੀ ਜੀ
ਹੁਣ ਇਹ ਵਾਲੇ ਮੰਤਰੀ, ਮਤਲਬ ਇਸ ਤਿੰਨਾਂ ਸਾਲਾਂ ਦੀ ਸਰਕਾਰ ਦੇ ਵਿੱਚ ਅੱਠ ਨੌ ਤੇ ਐਕਸ ਮੰਤਰੀ ਹੋ ਚੁੱਕੇ ਨੇ।
ਜੀ
ਸਰਕਾਰ ਦੀ ਪਰਫਾਰਮੈਂਸ ਜਾਂ ਮੰਤਰੀਆਂ ਦੀ ਪਰਫਾਰਮੈਂਸ ਢਿੱਲੀ ਆ, ਇਹ ਤੇ ਮੰਤਰੀ ਜਿਨ੍ਹਾਂ ਕੋਲ ਕੁਰਸੀਆਂ ਖੋਹੀਆਂ ਗਈਆਂ ਉਹ ਚੰਗੀ ਤਰ੍ਹਾਂ ਜਾਣਦੇ ਨੇ, ਦਿਲ ਚੋਂ ਦੱਸਣਾ ਨਹੀਂ ਦੱਸਣਾ ਉਹ ਸਾਰੀ ਦੁਨੀਆ ਨੂੰ ਪਤਾ ਹੈ।
ਹੂੰ
ਪਰ ਇਹ ਕਿ ਅਚਾਨਕ ਕੁਲਦੀਪ ਸਿੰਘ ਧਾਲੀਵਾਲ ਦਾ ਕਿਉਂ ਜਿਹੜਾ ਵਾ ਮੰਤਰੀ ਮੰਡਲ ਚੋਂ ਉਹਦੀ ਛੁੱਟੀ ਕੀਤੀ ਹੈ।
ਜੀ
ਇੱਕ ਪਾਸੇ ਹਲੇ ਸਾਰੇ aam aadmi party ਦੇ ਐਮ ਐਲ ਏ ਤੇ ਮੰਤਰੀ ਪੰਜਾਬ ਭਵਨ ਜਿੱਥੇ Sanjeev Arora ਸਹੁੰ ਚੁੱਕ ਕੇ ਆਏ ਨੇ, ਉੱਥੇ ਲੱਡੂ ਖਾ ਕੇ ਆਏ ਨੇ, ਉਧਰ ਜਿਹੜਾ ਵਾ ਕੁਲਦੀਪ ਸਿੰਘ ਧਾਲੀਵਾਲ ਹੋਣਾ ਦੀ ਬਲੀ ਲੈ ਲਈ ਹੈਗੀ ਆ।
ਜੀ
ਹੁਣ ਕੁਲਦੀਪ ਸਿੰਘ ਧਾਲੀਵਾਲ ਦੀ ਬਲੀ ਲਈ ਆ ਤੇ ਜੇ ਕਿਸੇ ਹੋਰ ਮੰਤਰੀ ਨੂੰ ਸ਼ਾਮਲ ਕਰਨਾ ਸੀ ਤਾਂ ਸਵਾਲ ਹੈ ਕਿ ਅੱਜ ਹੀ ਬਾਕੀਆਂ ਨੂੰ ਵੀ ਜਿਹੜਾ ਵਾ ਉਹ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਸਕਦਾ ਹੈ।
ਹੂੰ ਹੂੰ
ਲੇਕਿਨ aam aadmi party ਆਪਣੇ ਬੰਦਿਆਂ ਨੂੰ ਝਟਕਾ ਕਿਸੇ ਵੇਲੇ ਵੀ ਦੇ ਸਕਦੀ ਹੈ।
ਹੂੰ
ਤੇ ਪਿੱਛੇ ਜੇ ਇੱਕ ਮੰਤਰੀ ਦੱਸ ਰਿਹਾ ਸੀ ਕਿਸੇ ਨੂੰ ਕਿ ਉਹਨੂੰ ਨਵੀਂ ਨਵੀਂ ਕੋਠੀ ਮਿਲ ਗਈ, ਉਹਨੇ ਸਹੁੰ ਚੁੱਕੀ, ਕੋਠੀ ਨੂੰ ਤਿੰਨ ਮਹੀਨੇ ਹੋ ਗਏ ਸੀ, ਕੋਠੀ ਤਿਆਰ ਨਹੀਂ ਹੋ ਰਹੀ ਸੀ।
ਜੀ ਹੂੰ
ਹਾਰ ਕੇ ਉਹਨੇ ਅਫਸਰ ਬੁਲਾ ਲਏ ਜਿਨ੍ਹਾਂ ਨੇ ਕੋਠੀ ਤਿਆਰ ਕਰਨੀ, ਸਰਕਾਰੀ ਕੋਠੀ ਸੈਕਟਰ ਉਨਤਾਲੀ ਦੇ ਵਿੱਚ।
ਜੀ
ਉਹਨੇ ਹਾਰ ਕੇ ਇੱਕ ਮੰਤ ਉਸ ਮੰਤਰੀ ਨੇ ਅਫਸਰ ਨੂੰ ਬਾਹੋਂ ਫੜ ਕੇ ਕੀ ਕਿਹਾ, ਯਾਰ ਜਿਹੜਾ ਇੰਨਾ ਤੇਰੇ ਤਿੰਨ ਮਹੀਨੇ ਹੋ ਗਏ ਅਜੇ ਤੱਕ ਕੋਠੀ ਤਿਆਰ ਨਹੀਂ ਹੋਈ, ਸਾਡੀ ਸਰਕਾਰ ਦੇ ਵਿੱਚ ਤਾਂ ਪਤਾ ਨਹੀਂ ਕਿਹੜੇ ਵੇਲੇ ਮੰਤਰੀ ਜੋ ਛੁੱਟੀ ਕਰ ਦਿੰਦੇ, ਘੱਟੋ ਘੱਟ ਮੈਂ ਆਪਣੇ ਟੱਬਰ ਨੂੰ ਤੇ ਕੋਠੀ ਦਿਖਾ ਲਾਂ।
ਹੂੰ ਹੂੰ
ਮਤਲਬ ਕਿਸੇ ਨੂੰ ਵੀ ਆਪਣੀ ਸਰਕਾਰ ਤੇ ਭਰੋਸਾ, ਕਿਸੇ ਵੀ ਐਮਐਲਏ ਜਾਂ ਮੰਤਰੀ ਨੂੰ ਹਾਈ ਕਮਾਨ ਤੇ ਭਰੋਸਾ ਨਹੀਂ ਹੈ ਕਿ ਕਿਹੜੇ ਵੇਲੇ ਕਿਸੇ ਦੀ ਜਿਹੜੀ ਆ ਉਹ ਬਲੀ ਲਈ ਜਾ ਸਕਦੀ ਹੈਗੀ ਆ।
ਹੂੰ
ਮੰਤਰੀ ਮੰਡਲ ਛੁੱਟੀ ਕਰਨੀ ਕਿਹੜੇ ਵੇਲੇ ਕਿਸੇ ਨੂੰ ਪਤਾ ਨਹੀਂ ਹੈ ਕਿ ਇਹਨਾਂ ਦੇ ਕੀ ਮਾਪਦੰਡ ਕੀ ਹੈ, ਅਜੇ ਤੱਕ ਨਾ ਦੇਸ਼ ਦੀ ਜਨਤਾ ਨੂੰ ਪਤਾ ਲੱਗੇ ਨਾ ਪੰਜਾਬ ਦੀ ਜਨਤਾ ਨੂੰ ਪਤਾ ਲੱਗਾ। ਲੇਕਿਨ ਫਿਲਹਾਲ ਕੁਲਦੀਪ ਸਿੰਘ ਧਾਲੀਵਾਲ ਨੂੰ ਵਾਸਤੇ ਵੱਡਾ ਝਟਕਾ ਕਿ ਬੀਤੇ ਦਿਨ ਤੋਂ ਦਿੱਲੀ ਦੇ ਵਿੱਚ ਪੰਜਾਬ ਬਾਰਡਰ ਵਾਸਤੇ ਪੈਸੇ ਮੰਗ ਰਹੇ ਸੀ, ਚੰਡੀਗੜ੍ਹ ਪਹੁੰਚਦੇ ਨੇ, ਸਰਕਾਰ ਉਹਨੂੰ ਕਹਿੰਦੇ ਕਿ ਤੁਸੀਂ ਆਪਣਾ ਅਸਤੀਫਾ ਦੇ ਦਿਓ, ਤੇ ਉਹ ਅਸਤੀਫਾ ਉਹਨਾਂ ਕੋਲ ਮੰਗ ਲਿਆ ਗਿਆ। ਇਸ ਕਰਕੇ ਇਹ ਸਵਾਲ ਹੈ ਕਿ ਆਖਿਰ ਜਿਹੜੇ ਇੰਨੇ ਛੇਤੀ ਮੰਤਰੀ ਜਿਹੜੇ ਕੱਢੇ ਜਾ ਰਹੇ, ਪਹਿਲਾਂ ਇੰਦਰਬੀਰ ਸਿੰਘ ਨਿੱਝਰ ਹੁੰਦੇ ਸੀ, ਉਹ ਉਹਨਾਂ ਨੂੰ ਵੀ ਮੰਤਰੀ ਮੰਡਲ ਚੋਂ ਕੱਢਿਆ ਗਿਆ ਸੀ।
ਜੀ
ਹੁਣ ਸਵਾਲ ਹੈ ਕਿ ਇਹਨਾਂ ਦੇ ਖਿਲਾਫ ਹਾਈ ਕਮਾਂਡ ਕੋ ਕੀ ਪੁੱਜਿਆ ਸੀ? ਕੁਲਦੀਪ ਸਿੰਘ ਧਾਲੀਵਾਲ ਦੀ ਕੀ ਮਹਿਕਮੇ ਦੀ ਪਰਫਾਰਮੈਂਸ ਜਾਂ ਸ਼ਿਕਾਇਤਾਂ ਜਾਂ ਹਾਈ ਕਮਾਂਡ ਦੇ ਕਹਿਣੇ ਤੋਂ ਬਾਹਰ ਸੀ ਜਾਂ ਮੰਨਿਆ ਨਹੀਂ, ਮੰਨ ਨਹੀਂ ਰਹੇ ਸੀ। ਇਹ ਜਿਹੜੀ ਚਰਚਾ ਸੀ, ਇਹ ਹੁਣ ਸਵਾਲ ਇਹ ਬੜੇ ਗੁੱਝੇ ਨੇ ਕਿ ਆਖਰ ਵਜ੍ਹਾ ਕੀ ਕਿ ਅਚਾਨਕ ਇੱਕ ਪਾਸੇ ਢੋਲ ਵੱਜ ਰਹੇ ਨੇ Sanjeev Arora ਦੇ ਘਰ ਤੇ ਦੂਜੇ ਪਾਸੇ ਕੁਲਦੀਪ ਸਿੰਘ ਧਾਲੀਵਾਲ ਹੋਣਾ ਕੋਲ ਅਸਤੀਫਾ ਲੈ ਲਿਆ ਗਿਆ।
ਜੀ ਜੀ
ਹੁਣ ਇਸ ਤੇ ਲਾਜ਼ਮੀ ਤੌਰ ਤੇ ਅਕਾਲੀ ਦਲ ਵਾਲੇ ਜ਼ਿਆਦਾ ਹੋਣਗੇ, ਖਾਸ ਕਰਕੇ ਜਿਹੜੇ ਬਿਕਰਮ ਸਿੰਘ ਮਜੀਠੀਆ, ਕਿ ਜਿੰਨੀ ਕੁਲਦੀਪ ਸਿੰਘ ਧਾਲੀਵਾਲ ਉੱਚੀ ਉੱਚੀ ਬੋਲ ਕੇ ਗੱਲਾਂ ਕਰ ਰਹੇ ਸੀ ਅਕਾਲੀ ਦਲ ਨੂੰ ਲੈ ਕੇ ਜਾਂ ਕਾਂਗਰਸ ਲੈ ਕੇ, ਉਹ ਕਹੇ ਹੁਣ ਅੱਜ ਲਾਜ਼ਮੀ ਤੌਰ ਤੇ ਜਿਵੇਂ ਉਹ ਠੰਡੇ ਨੇ, ਅੱਜ ਕੁਲਦੀਪ ਸਿੰਘ ਧਾਲੀਵਾਲ ਵੀ ਸਰਕਾਰ ਨੇ ਠੰਡਾ ਕਰ ਦਿੱਤਾ ਹੈਗਾ, ਮਤਲਬ ਬੋਲਣ ਜੋਗਾ ਵੀ ਨਹੀਂ ਛੱਡਿਆ ਹੈਗਾ।
ਹੂੰ ਹੂੰ ਜੀ ਹੂੰ
ਜਿਹੜੇ ਵੀ ਹੁਣ ਤੱਕ ਮੰਤਰੀਆਂ ਕੋਲ ਕੁਰਸੀਆਂ ਵਾਪਸ ਲਈਆਂ ਨੇ, ਚਾਹੇ ਉਹਦੇ ਚ ਚੇਤਨ ਜੌੜਾ ਮਾਜਰਾ ਦੀ ਗੱਲ ਕਰ ਲਓ, ਚਾਹੇ ਇੰਦਰਬੀਰ ਸਿੰਘ ਨਿੱਝਰ ਦੀ ਗੱਲ ਕਰੋ, ਜਾਂ ਵਿਜੇ ਸਿੰਗਲਾ ਦੀ ਕਰ ਲਓ, ਜਾਂ ਬਲਕਾਰ ਸਿੰਘ ਹੋਣਾ ਦੀ ਗੱਲ ਕਰ ਲਓ, ਚਾਹੇ ਅਨਮੋਲ ਗਗਨ ਮਾਨ ਦੀ ਗੱਲ ਕਰ ਲਓ, ਜਾਂ ਜਿਹੜੇ ਹੋਰ ਵੀ, ਚਾਹੇ ਮੀਤ ਹੇਰ ਸੀ, ਚਾਹੇ ਮੀਤ ਹੇਰ ਬਾਅਦ ਚ ਐਮਪੀ ਬਣਾ ਦਿੱਤਾ ਗਿਆ ਹੈਗਾ, ਪਰ ਕਦੀ ਵੀ ਉਸ ਤੋਂ ਬਾਅਦ ਉਹ ਚਰਚਾ ਦੇ ਵਿੱਚ ਨਹੀਂ ਆਏ ਨਾ, ਨਾ ਹੀ ਉਹਦੀ ਕਦੀ ਉਹਨਾਂ ਨੇ ਸਰਕਾਰ ਦੀ ਖੁੱਲ੍ਹ ਕੇ ਹਾਮੀ ਭਰੀ ਹੈਗੀ ਹੈ।
ਹੂੰ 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 ਹੂੰ
ਮਤਲਬ ਸਰਕਾਰ ਆਪਣੇ ਹੀ ਮੰਤਰੀਆਂ ਨੂੰ ਠੰਡੇ ਕਰੇ। ਹਾਂ, ਜੇ ਕਿਸੇ ਦੇ ਖਿਲਾਫ ਸ਼ਿਕਾਇਤ ਆ, ਜੋ ਕਰਪਸ਼ਨ ਦਾ ਮਸਲਾ ਹੈ, ਜਿਨ੍ਹਾਂ ਦਾ ਕਰਪਸ਼ਨ ਦਾ ਮਸਲਾ ਹੀ ਸਰਕਾਰ ਨੇ ਆਪੇ ਉਹਨਾਂ ਨੂੰ ਪਹਿਲਾਂ ਫੜਿਆ ਤੇ ਆਪੇ ਕਲੀਨ ਚਿੱਟ ਦੇ ਦਿੱਤੀ ਹੈਗੀ।
ਹੂੰ
ਮਤਲਬ ਸਰਕਾਰ ਦੇ ਮਾਪਦੰਡਾਂ ਦਾ ਵੀ ਲੋਕਾਂ ਨੂੰ ਕੋਈ ਭਰੋਸਾ ਨਹੀਂ ਹੈਗਾ ਕਿ ਆਪੇ ਫੜ ਲੈਂਦੇ ਨੇ ਤੇ ਆਪੇ ਕਲੀਨ ਚਿੱਟ ਦਵਾ ਦਿੰਦੇ ਹੈਗੇ ਨੇ।
ਹੂੰ
ਪਰ ਹੁਣ ਮਸਲਾ ਕੁਲਦੀਪ ਸਿੰਘ ਧਾਲੀਵਾਲ ਦਾ ਅਲੱਗ ਕਿ ਕੁਲਦੀਪ ਸਿੰਘ ਧਾਲੀਵਾਲ ਵੀ ਸੋਚ ਰਹੇ ਹੋਣਗੇ ਕਿ ਆਖਿਰ ਮੈਂ ਤੇ ਕਹਿਣੇ ਤੇ ਕਹਿਣੇ ਤੋਂ ਕਦੀ ਬਾਹਰ ਨਹੀਂ ਸੀ, ਜਿਨ੍ਹਾਂ ਦੇ ਖਿਲਾਫ ਬੁਲਵਾਉਣਾ ਸੀ ਮੈਂ ਉਹਨਾਂ ਦੇ ਖਿਲਾਫ ਬੋਲਦਾ ਰਿਹਾ, ਚਾਹੇ ਉਹ ਪੰਜਾਬ ਵਾਲਿਆਂ ਦੇ ਕਹਿਣ ਤੇ ਬੋਲਦੇ ਰਹੇ, ਚਾਹੇ ਦਿੱਲੀ ਵਾਲਿਆਂ ਦੇ ਕਹਿਣ ਤੇ ਬੋਲਦੇ ਰਹੇ।
ਹੂੰ ਹੂੰ
ਹੁਣ ਦੇਖੋ ਅੱਜ ਉਹਦੀ ਛੁੱਟੀ ਕਰ ਦਿੱਤੀ, ਤੇ ਜਦੋਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਸੀ ਉਦੋਂ arvind kejriwal ਸਾਹਿਬ ਵੀ ਔਰ ਸੀਐਮ ਸਾਹਿਬ ਵੀ ਵੱਡੀਆਂ ਗੱਲਾਂ ਕੀਤੀਆਂ ਸੀ ਕਿ ਤੁਸੀਂ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਦੋ ਹੀ ਬਣਾ ਦਿਓ, ਸੈਂਟਰ 'ਚ ਆਪਣੀ ਸਰਕਾਰ ਬਣ ਜਾਣੀ ਹੈ ਭਾਈਵਾਲ, ਤੇ ਕੁਲਦੀਪ ਸਿੰਘ ਧਾਲੀਵਾਲ aam aadmi party ਦੇ ਕੋਟੇ 'ਚੋਂ ਸੈਂਟਰ ਦੇ ਵਿੱਚ ਵਜ਼ੀਰ ਹੋਏਗਾ।
ਜੀ, ਹੂੰ ਹੂੰ ਹੂੰ
ਉਹ ਕੱਲ੍ਹ ਪਰਸੋਂ ਹੀ ਇੱਕ ਵੀਡੀਓ ਦੁਬਾਰਾ ਵਾਇਰਲ, ਤੇ ਜਿਹਨੂੰ ਸੈਂਟਰ ਦੇ ਵਿੱਚ ਵਜ਼ੀਰ ਬਣਾਉਣ ਦੀਆਂ ਦਾਅਵੇ ਕੀਤੇ ਗਏ ਸੀ, ਅੱਜ ਉਹਨੂੰ ਪੰਜਾਬ ਦੀ ਵਜ਼ੀਰੀ 'ਚੋਂ ਵੀ ਉਹਦੀ ਜਿਹੜੀ ਉਹਨਾਂ ਦੀ ਮੰਤਰੀ ਮੰਡਲ 'ਚੋਂ ਉਹਨਾਂ ਦੀ ਵਜ਼ੀਰੀ ਜਿਹੜੀ ਆ ਖੋਹ ਲਈ ਗਈ ਹੈ।
ਜੀ, ਬਹੁਤ ਸ਼ੁਕਰੀਆ ਜੀ।